ਫਰੀਦਕੋਟ khabarnama ਤੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡਾ ਜਗਤਾਰ ਸਿੰਘ। ਹੁਣ ਕੁੱਕੜਾਂ ਨੂੰ ਲੱਭੇਗੀ ਫਰੀਦਕੋਟ ਪੁਲਿਸ। ਸੁਣ ਕੇ ਹੈਰਾਨ ਲੱਗਾ ਹੋ, ਪਰ ਫਰੀਦਕੋਟ ਵਿੱਚ ਇੱਕ ਅਜਿਹਾ ਮੁਕੱਦਮਾ ਦਰਜ ਹੋਇਆ ਜਿਸ ਵਿੱਚ ਕੁੱਕੜਾਂ ਦੀ ਲੜਾਈ ਕਰਾਈ ਜਾ ਰਹੀ ਸੀ, ਕਿਉਂਕਿ ਕੁੱਕੜਾਂ ਦੀ ਲੜਾਈ ਕਰਾਉਣਾ ਬੈਨ ਹੈ ਅਤੇ ਪੁਲਿਸ ਉਹਨਾਂ ਨੂੰ ਇਸ ਲਈ ਲੱਭੇਗੀ ਕਿਉਂਕਿ ਉਹਨਾਂ ਦੀ ਜਦੋਂ ਲੜਾਈ ਕਰਾਈ ਜਾਂਦੀ ਹੈ ਤਾਂ ਉਹ ਕਈ ਸਮਾਂ ਲੰਮਾ ਚੱਲਦੀ ਹੈ, ਜਿਸ ਕਾਰਨ ਕਈ ਕੁੱਕੜ ਜ਼ਖਮੀ ਹੋ ਜਾਂਦੇ ਹਨ, ਉਹਨਾਂ ਉੱਪਰ ਕਿਤੇ ਨਾ ਕਿਤੇ ਤਸ਼ੱਦਦ ਹੁੰਦਾ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਭਾਲ ਕੇ ਪੁਲਿਸ ਉਹਨਾਂ ਦਾ ਰੈਸਕਿਊ ਕਰੇਗੀ, ਉਹਨਾਂ ਦਾ ਜੋ ਇਲਾਜ ਹੋਵੇਗਾ ਉਹ ਕਰਵਾਏਗੀ। ਹੋਇਆ ਇਸ ਤਰ੍ਹਾਂ ਕਿ ਕੱਲ੍ਹ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਜਿਸ ਵਿੱਚ ਕੁੱਕੜਾਂ ਦੀ ਲੜਾਈ ਕਰਾ ਰਹੀ ਸੀ। ਇਹ ਵੀਡੀਓ ਦੱਸਿਆ ਜਾ ਰਿਹਾ ਸੀ ਕਿ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਮਚਾਕੀ ਖੁਰਦ ਦੀ ਹੈ। ਇਸ ਸਬੰਧ ਦੇ ਵਿੱਚ ਵੀਡੀਓ ਵਾਇਰਲ ਹੋਣ ਤੋਂ ਬਾਅਦ ਫਰੀਦਕੋਟ ਪੁਲਿਸ ਵੱਲੋਂ ਹਰਕਤ ਵਿੱਚ ਆਇਆ ਗਿਆ ਅਤੇ ਇੱਕ ਮੁਕੱਦਮਾ ਦਰਜ ਕੀਤਾ ਗਿਆ ਹੈ। ਇਸ ਸਬੰਧ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਇਸ ਸਬੰਧ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਐਸਪੀ ਜਸਮੀਤ ਸਿੰਘ ਨੇ ਦੱਸਿਆ ਕਿ ਸੋਸ਼ਲ ਮੀਡੀਆ ਉੱਪਰ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਫਰੀਦਕੋਟ ਦੇ ਥਾਣਾ ਸਦਰ ਦੇ ਅਧੀਨ ਪੈਂਦੇ ਪਿੰਡ ਮਚਾਕੀ ਖੁਰਦ, ਜਿੱਥੋਂ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਉੱਥੋਂ ਦੇ ਲੋਕਾਂ ਦੇ ਖਿਲਾਫ ਇੱਕ ਮੁਕੱਦਮਾ ਦਰਜ ਕਰ ਲਿਆ ਗਿਆ ਹੈ ਅਤੇ ਜੋ ਕਾਰਵਾਈ ਹੈ ਉਹ ਕੀਤੀ ਜਾਵੇਗੀ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਫਰੀਦਕੋਟ ਪੁਲਿਸ ਵੱਲੋਂ ਫਿਲਹਾਲ ਮਾਮਲਾ ਦਰਜ ਕਰ ਲਿਆ ਗਿਆ, ਵੀਡੀਓ ਵਾਇਰਲ ਹੋਣ ਤੋਂ ਬਾਅਦ ਲਗਾਤਾਰ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਅਜਿਹੀਆਂ ਲੜਾਈਆਂ ਕਰਵਾਈਆਂ ਜਾ ਰਹੀਆਂ ਨੇ, ਉਹ ਆਖਰ ਉਹ ਕਦੋਂ ਬੰਦ ਹੋਣਗੀਆਂ, ਇੱਕ ਸਵਾਲ ਹੈ। ਦੂਜੇ ਪਾਸੇ ਦੇਖਣਾ ਕਿ ਇਸ ਮਾਮਲੇ ਦੇ ਵਿੱਚ ਇੱਥੇ ਹੁਣ ਮਾਮਲਾ ਵੀ ਦਰਜ ਕਰ ਲਿਆ ਗਿਆ, ਹੁਣ ਇਸ ਵਿੱਚ ਕੋਈ ਗ੍ਰਿਫਤਾਰੀ ਹੁੰਦੀ ਹੈ ਜਾਂ ਉਹ ਜਿਹੜੇ ਕੁੱਕੜ ਨੇ ਉਹਨਾਂ ਦੀ ਲੜਾਈ ਹੋਈ ਹੈ ਉਹਨਾਂ ਦਾ ਰੈਸਕਿਊ ਕੀਤਾ ਜਾਂਦਾ ਹੈ। ਤੁਸੀਂ ਵੀ ਦੇਖੋ ਉਹ ਤਸਵੀਰਾਂ ਅਤੇ ਨਾਲ ਹੀ ਕੀ ਕਿਹਾ ਐਸਪੀ ਜਸਮੀਤ ਸਿੰਘ ਨੇ, ਕਿਹੜੀ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ।
ਨਹੀਂ ਜੀ, ਇੱਕ ਵੀਡੀਓ ਆਨਲਾਈਨ ਵਾਇਰਲ ਹੋ ਰਹੀ ਹੈ ਜਿਸ ਵਿੱਚ ਆਪਣੇ ਇੱਕ ਸਦਰ ਥਾਣੇ ਦੇ ਪਿੰਡ, ਸਦਰ ਫਰੀਦਕੋਟ ਥਾਣੇ ਦਾ ਪਿੰਡ ਮਚਾਕੀ ਖੁਰਦ ਦੀ ਉਹ ਕਹਿੰਦੇ ਸੰਬੰਧ ਦੱਸੀ ਜਾਂਦੀ ਹੈ, ਜਿੱਥੇ ਕਿ ਕੌਕ ਫਾਈਟ ਕੁੱਕੜਾਂ ਦੀ ਲੜਾਈ ਵਿਖਾਈ ਜਾ ਰਹੀ ਹੈ ਜਿਹੜੀ ਕਿ ਅਨਅਧਿਕਾਰਤ ਹੈਗੀ ਹੈ। ਉਸ ਅਸੀਂ ਵੀਡੀਓ ਦਾ ਕੋਗਨੀਜ਼ੈਂਸ ਲੈਂਦੇ ਹੋਏ ਇੱਕ ਐਫ ਆਈ ਆਰ ਦਰਜ ਕਰ ਰਹੇ ਹਾਂ ਆਈ ਪੀ ਸੀ ਤੇ Prevention to Cruelty Against Animals Act ਦੇ ਅੰਡਰ ਅਲੱਗ-ਅਲੱਗ ਧਾਰਾਵਾਂ ਦੇ।
ਤੇ ਕੱਲ੍ਹ ਦੀ ਫਿਰ ਨਹੀਂ ਹੁਣ ਅੱਜ ਪਰਚਾ ਦੇਣਾ ਪੈ ਗਿਆ, ਲੱਗਦਾ ਵੀ ਕਾਰਵਾਈ ਕਰਨੀ ਪਈ।
ਨਹੀਂ, ਆਪਾਂ ਨੇ ਪੁਲਿਸ ਦੇ ਧਿਆਨ ਚ ਅੱਜ ਆਈ ਹੈ ਜੀ ਤੇ ਅਸੀਂ ਇਮੀਡੀਏਟਲੀ ਇਹਦੇ ਤੇ ਕਾਰਵਾਈ ਕਰਨ ਲੱਗੇ।
ਵੀਡੀਓ ਵਾਇਰਲ ਹੋਈ ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਮਚਾਕੀ ਪਿੰਡ ਦੇ ਵਿੱਚ।